ਅਨ ਬਈ ਅੱਜ ਕੀ ਮਕਸਦ ਰੱਖਿਆ ਤੁਸੀਂ ਅੱਜ ਪ੍ਰੈਸ ਨੂੰ ਬੁਲਾਇਆ ਮੈਸੇਜ ਭੇਜਿਆ ਹਾਂ ਦੀ ਵਿਚਾਲ ਕਿ ਹੈ ਅਸੀਂ ਮਕਸਦ ਨਾਲ ਕੀ ਮੋਟਿਵ ਕੀ ਅੱਜ ਦੀ ਸਭ ਤੋਂ ਪਹਿਲਾਂ ਸਾਡੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਆਏ ਨੇਗੇ ਸਾਡਾ ਮਕਸਦ ਅੱਜ ਦਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਟ ਕਰੇ ਨੇਗੇ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਹੈ ਜਿਹੜਾ ਕਿ ਉਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਢਾਲੀਵਾਲ ਵੀ ਗਏ ਜਾਂ ਆਪਣਾ ਰਵਨੀਤ ਮਿੱਟੂ ਕੇਂਦਰੀ ਮੰਤਰੀ ਵੀ ਸਾਰੇ ਇਹ ਉੱਥੇ ਗਏ ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ ਹਾਂ ਪੱਤਰਕਾਰ ਸਾਥੀਓ ਤੁਸੀਂ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲਾਂ ਹੀ ਬਹੁਤ ਸਹਾਇਕ ਉਦਤਾ ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ ਪੈਦਾ ਥੋੜੀ ਸਹਤ ਤੇ ਹੋਇਆ ਮੈਂ ਰੋਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਦਾ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ ਸਾਰੇ ਏਜੰਟਾਂ ਤੋਂ ਸਤਾਏ ਹੋਏ ਲੋਕ ਖੜੇ ਨੇਗੇ ਇਹਨਾਂ ਨੂੰ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ ਜਿਹੜਾ 3 ਸਾਲ 4 ਸਾਲ ਪਹਿਲਾਂ ਕੰਮ ਕਰਨ ਵਾਲਾ ਸੀ ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਏ ਹੋ ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ ਏਡਾ ਵੱਡਾ ਮਾਫੀਆ ਤਿਆਰ ਹੋਇਆ ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਿਵਾਓ ਇਹਨਾਂ ਦਾ ਪ੍ਰਾਪਰਟੀਆਂ ਅਟੈਚ ਕਰਕੇ ਇੱਕ ਮੈਂ ਖਾਸ ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ ਰਦਰਾਕਸ਼ ਗਰੁੱਪ ਰਦਰਾਕਸ਼ ਗਰੁੱਪ ਹੈ ਜਿਆਦਾਤਰ ਸਾਰੇ ਲੋਕ ਉਸ ਰਦਰਾਕਸ਼ ਗਰੁੱਪ ਦੇ ਹਸਤਾਏ ਹੋਏ ਖੜੇ ਨੇ ਉਹ ਮਹਾਲੀ ਦੇ ਵਿੱਚ ਆ ਜੀ ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ ਆ ਪੰਜਾਬ ਹਰਿਆਣਾ ਹਿਮਾਚਲ ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨੇ ਠੱਗੀ ਮਾਰੀ ਹੋਈ ਐ ਮਹਾਲੀ ਦੇ ਵਿੱਚ ਬੈਠ ਕੇ ਠੱਗੀ ਮਾਰੀ ਐ ਅਸੀਂ ਜਦੋਂ ਅਸੀਂ ਪਹਿਲਾਂ ਉਦੋਂ ਬਹੁਤ ਸਾਰੇ ਪੈਸੇ ਵਾਪਸ ਕਰਵਾਏ ਵੀ ਸਾਡੇ ਕੋਲੇ ਸਬੂਤ ਨੇਗੇ ਜਦੋਂ ਹਾਨੀਸਰ ਨੂੰ ਠੱਗਿਆਂ ਨਾ ਮਾਰਨੋਂ ਹਟਿਆ ਪਿਛਲੇ 4-5 ਸਾਲਾਂ ਤੋਂ ਠੱਗਿਆਂ ਮਾਰ ਰਿਆ ਸੀਗਾ ਅਸੀਂ ਕਿਹਾ ਵੀ ਅਸੀਂ ਧਰਨਾ ਲਾਵਾਂਗੇ ਅਸੀਂ ਮਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਕੀਤਾ ਵੀ ਇਸ ਤੋਂ ਪਹਿਲਾਂ ਸਰਕਾਰ ਨੇ ਫੜ ਕੇ ਅੰਦਰੋਂ ਨੂੰ ਤਾਂ ਕੀਤਾ ਨਹੀਂ ਉਹਦੇ ਉੱਪਰ ਘੱਟੋ ਘੱਟ ਤਿੰਨ ਚਾਰ ਉਹਦੇ ਕਰਕੇ ਕਤਲ ਹੋ ਚੁੱਕੇ ਨੇਗੇ ਇੱਕ ਨਹੀਂ ਹੈਗਾ ਅਜੇ ਹਜੇ ਅਨੇਕਾਂ ਹੀ ਹਿਮਾਲੀ ਦੇ ਵਿੱਚ ਏਜੰਟ ਬਟਨੇ ਇਕੱਲੇ ਹਿਮਾਲੀ ਚ ਨਹੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਹੁਣ ਜਿਹੜੇ ਆ ਸਾਰੇ ਲੋਕ ਉਹਦੇ ਹਸਤਾਏ ਹੋਏ ਬੈਠੇ ਨੇਗੇ ਸਾਡੀ ਬੇਨਤੀ ਹੈ ਵੀ ਘੱਟੋ ਘੱਟ ਉਹਦੇ ਥੱਲੇ ਰਤਰਾਕਸ਼ ਗਰੁੱਪ ਆ ਜਿਹੜਾ ਉਹਦੇ ਥੱਲੇ 2-300 ਵਰਕਰ ਕੰਮ ਕਰਦਾ ਸੀਗਾ ਸਾਡੀ ਮੰਗ ਇਹ ਹੈ ਕਿ ਤੁਸੀਂ ਉਹ 4-5 ਫੜਕੇ ਬੰਦੇ ਅੰਦਰ ਕਰਦੇ ਉਹ ਰਤਰਾਕਸ਼ ਗਰੁੱਪ ਵਾਲੇ ਜਿਹੜੇ ਮੇਨ ਸੀਗੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਸੀਗੇ ਉਹਨਾਂ ਦਾ ਕੰਮ ਕੀ ਸੀਗਾ ਜੀ ਉਸ ਗਰੁੱਪ ਦਾ ਥੱਲੇ ਇੱਕ ਬੰਦਾ ਇੱਕ ਇੱਕ ਜਿਹੜਾ ਆਪਾਂ ਕਹਦੇ ਕਲਾਇੰਟ ਨੂੰ ਇੱਕ ਬੰਦਾ ਡੀਲ ਕਰਦਾ ਸੀਗਾ ਮੋਰੋ ਜਿਹੜਾ ਡੀਲ ਕਰਦਾ ਸੀ ਹੁਣ ਜਿਹੜਾ ਕੋਈ ਕੋਈ ਰੋੜਾ ਕੋਈ ਸਰੂਤੀ ਆ ਕੋਈ ਕੋਈ ਆ ਕੋਈ ਕੋਈ ਆ ਇਹ ਸਾਰੇ ਨਾਮ ਨੇ ਇਹਨਾਂ ਨੇ ਬਾਏ ਨਾਮ ਸਰਕਾਰ ਨੂੰ ਲਿਖ ਕੇ ਦਿੱਤੇ ਨੇ ਵੀ ਆ ਆ ਥੱਲੋਂ ਡੀਲ ਕਰਦਾ ਇਹਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ ਉਹਦੇ ਖਿਲਾਫ ਕੋਈ ਪਰਚੇ ਨਹੀਂ ਕੀਤੇ ਜੀ ਅਸੀਂ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਕਹਨੇ ਆ ਵੀ ਅਸੀਂ ਜਿਹੜਾ ਉਹ ਏਜੰਟਾ ਉਹਦੇ ਥੱਲੇ ਜਿਹੜਾ 2-250 ਬੰਦਾ ਕੰਮ ਕਰਦਾ ਸਾਡੇ ਬੰਦੇ ਨੇ ਜਿਹੜੇ ਨਾਮ ਲਿਖ ਕੇ ਉਹਨਾਂ ਨੂੰ ਦਿੱਤੇ ਨੇਗੇ ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚੇ ਕਰੇ ਉਹਦਾ ਜਿਹੜਾ ਜਿੰਨੀ ਪ੍ਰਾਪਰਟੀ ਆ ਉਹਨੂੰ ਟੈਚ ਕਰੋ ਤੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਪ੍ਰਾਪਰਟੀ ਸਾਰੀ ਟੈਚ ਕਰਕੇ ਸਾਡੇ ਪੈਸੇ ਵਾਪਸ ਕਰਵਾਏ ਜਾਣ ਸਾਡੀ ਅੱਜ ਦਾ ਜਿਹੜਾ ਮੇਨ ਮੁੱਖ ਏਜੰਡਾ ਇਹ ਆ ਸਭ ਤੋਂ ਵੱਡਾ ਸਾਡਾ ਮੁੱਖ ਝੰਡਾ ਰਤਰਾਕਸ਼ ਗਰੁੱਪ ਦੇ ਆ ਚਲ ਅਸੀਂ ਸਾਡੀ ਪਟਿਆਲੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਇੱਕ ਉੱਤੇ ਰਣਜੀਤ ਆ ਰਣਜੀਤ ਨਾਮ ਦਾ ਬੰਦਾ ਹੈ ਉੱਥੇ ਜਿਹੜਾ ਕਿ ਆਪਣਾ ਮੇਰੀ ਪਟਿਆਲੇ ਦੇ ਐਸਐਸਪੀ ਐਸਪੀ ਸੱਬਰ ਸ਼ਾਹ ਨਾਲ ਗੱਲ ਹੋਈ ਹੈ ਉਹ ਕਹਿੰਦਾ ਸੀ ਕੱਲ ਨੂੰ ਉਥੇ ਕਾਰਵਾਈ ਫੜ ਕੇ ਕਰਦੇ ਆ ਉਹਨੇ ਬਹੁਤ ਲੋਕਾਂ ਨਾਲ ਠਕੀ ਮਾਰੀ ਹੋਈ ਹੈ ਅਸੀਂ ਪਹਿਲਾਂ ਜਿਹੜਾ ਪਹਿਲਾਂ ਇਹ ਜਿਹੜੀਆਂ ਕਾਰਵਾਈਆਂ ਕਰਾਈਆਂ ਬਹੁਤ ਸਾਰਿਆਂ ਦੇ ਖਿਲਾਫ ਕੀਤੀਆਂ ਵੀ ਤੇ ਬਹੁਤ ਸਾਰੇ ਜਿਹੜੇ ਏਜੰਟ ਮਾਫੀਆ ਵੱਡਾ ਮਾਫੀਆ ਇਹਨਾਂ ਨੇ ਸਰਕਾਰ ਨੇ ਆਪ ਪੈਦਾ ਕੀਤਾ ਇਹ ਇੱਕ ਵੱਡੀ ਗੱਲ ਹੈ ਕਿ ਹੋ ਰਹੀ ਆ ਦੋ ਅੰਤਰਰਾਸ਼ਟਰੀ ਮੁਲਕਾਂ ਦੇ ਨਾ ਸੰਧੀ ਹੁੰਦੀ ਆ ਨਿਜਮ ਹੁੰਦੀ ਆ ਡਿਪੋਰਸ਼ਨ ਅਮਰੀਕਾ ਦਾ ਕ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਜਮਾ ਮੁਤਾਬਕ ਕਰ ਰਹੇ ਹਾਂ ਸਾਡਾ ਹੱਕ ਹੈ ਇਲੀਗਲ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ ਕਿਰਾਏ ਦਾ ਰੱਖਦੇ ਆ ਪੰਜਾਬ ਪੁਲਿਸ ਵੀ ਕਹਿੰਦੀ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਇਹ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ ਡਿਪੋਰਸ਼ਨ ਦੇ ਮਾਮਲੇ 'ਚ ਹੈ ਜਿਹੜਾ ਸਰਕਾਰ ਦਾ ਰੋਖ ਆ ਤੁਹਾਨੂੰ ਲੱਗਦਾ ਵੀ ਕਿਤਨਾ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ ਠੱਗੀਆਂ ਟੋਰੀਆਂ ਦੇ ਨਾਲ ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤਨੇ ਕਿਤੇ ਪੋਲਿਟਿਕਸ ਕੀਤੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਪਟਕਾਇਆ ਜਾ ਰਿਹਾ ਹੈ ਦੇ ਦੇਖੋ ਤੁਸੀਂ ਜਿਹੜੀ ਹੁਣ ਉਹਨਾਂ ਦਾ ਉਹਨਾਂ ਦਾ ਦੇਸ ਹੈ ਦੇਖੋ ਆਪਾਂ ਇੱਥੇ ਆਪਾਂ ਕਹਿੰਨੇ ਆ ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਆ ਨਾ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ ਸਾਡਾ ਰਜਗਾਰ ਤੇ ਡੱਕਾ ਉਹ ਵੀ ਕਹਿੰਦੇ ਸਾਡੇ ਰਜਗਾਰ ਤੇ ਸਾਡੇ ਕੰਮ ਤੇ ਡੱਕਾ ਅਲਡਿਕਲੀ ਤੌਰ ਤੇ ਲੋਕ ਕਾ ਰਹੇ ਨੇਗੇ ਉਹ ਭੇਜ ਰਹੇ ਨੇਗੇ ਪਰ ਹੁਣ ਗੱਲ ਇਹ ਹੈ ਵੀ ਤੁਸੀਂ ਜਿਹੜੀ ਇਹ ਕਹਿਣੋਗੇ ਜਿਹੜਾ ਇਹ ਮੁੱਦਾ ਹੈ ਤੁਸੀਂ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ ਕਿੱਡਾ ਮੁੱਦਾ ਪੈਦਾ ਹੋਇਆ ਅੱਜ ਸਕੂਲ ਯੂਨੀਵਰਸਿਟੀਆਂ ਸਾਰੇ ਕਾਲਜ ਬੰਦ ਹੋ ਗਏ ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ ਮੈਂ ਕਈਆਂ ਦੇ ਨਾਮ ਲੈ ਦਣਾ ਮੀਂਹ ਤੇ ਹਰ ਵਰਗ ਨੇ ਖਿਜਿਆ ਨੇ ਆਪ ਜਾ ਕੇ ਸਨਮਾਨਿਤ ਕਰ ਇਹਨਾਂ ਨੂੰ ਏਜੰਟਾਂ ਨੂੰ ਜਿਹੜਾ ਕਿ 2.5 2.3 300 300 ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇਗੇ ਆ ਭੱਜੇ ਹੋਏ ਨੇਗੇ ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਇਹ ਬਹੁਤ ਵੱਡਾ ਪੰਜਾਬ ਦਾ ਮੁੱਦਾ ਪੰਜਾਬ ਬਰਬਾਦੀ ਵੱਲ ਵੱਧ ਰਿਹਾ ਸੀ ਚਾਹਣਿਆਂ ਹਾਂ ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਜੁਪੀ ਚ ਭੱਜ ਗਿਆ ਕੋਈ ਬਿਹਾਰ ਚ ਭੱਜ ਗਿਆ ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ ਅਸੀਂ ਚਾਹੁੰਦੇ ਆ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਅਸੀਂ ਅੱਲ ਦੇ ਵਿੱਚ ਹੁਣ ਜਿਹੜਾ ਰਿਪੋਰਟ ਵਾਲੀ ਗੱਲ ਆ ਉਸ ਤੋਂ ਬਾਅਦ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ ਹਾਂਜੀ ਉਹਨਾਂ ਨੇ ਰਿਪੋਰਟ ਕਿਹੜੇ ਕੀਤੇ ਆ ਜਿਹੜੇ ਅਨਲੀਗਲ ਤੌਰ ਤੇ ਗਏ ਜਿਹੜੇ ਲੀਗਲ ਤੌਰ ਤੇ ਗਏ ਉਹ ਤਾਂ ਨਹੀਂ ਮੁੜਿਆ ਪ੍ਰਵਾਸ ਪਹਿਲਾਂ ਤੋਂ ਚੱਲਦਾ ਆ ਪ੍ਰਵਾਸ ਮਨੁੱਖ ਜਦੋਂ ਦਾ ਸ਼ਾਇਦ ਜਨਮ ਆ ਜਦੋਂ ਦਾ ਉਹ ਰਹਿਣ ਲੱਗਾ ਉਹ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ ਰੋਜ਼ਗਾਰ ਦੀ ਭਾਲ ਚ ਲੋਕ ਇਧਰ ਉਧਰ ਆਉਂਦੇ ਜਾਂਦੇ ਵਸਦੇ ਵੀ ਨਹੀਂ ਗਏ ਹਾਂਜੀ ਪਰ ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ ਪਹਿਲਾਂ ਕਦੇ ਕੋਈ ਆਇਆ ਬਿਲਕੁਲ ਤੁਹਾਨੂੰ ਕਦੇ ਕਿਸੇ ਨੇ ਸਹੀ ਸਹੀ ਜਿਹ ਜਿਹੜੇ ਲੋਕ ਅਨਲਿਗਲ ਤੌਰ ਤੇ ਉਹ ਕਹਿੰਦੇ ਨੇ ਵੀ ਤੇਰੇ ਕਿਰਾ ਮੈਂ ਤੈਨੂੰ ਬਾੜ ਦੂੰ ਜੀ ਡੌਂਕੀ ਲਾ ਕੇ ਕਹਿੰਦਾ ਵੀ ਸਾਨੂੰ ਜਿਵੇਂ ਮਰਜ਼ੀ ਛੱਡ ਦੇ ਕਿਰਾ ਮੈਂ ਅਮਰੀਕਾ ਛੱਡ ਦੇ ਤੇਰਾ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ ਉਹ ਇਹ ਗੱਲਾਂ ਅਸੀਂ ਰੈਜ਼ਡੈਂਟਾਂ ਨਾਲ ਗੱਲ ਕਰਦੇ ਹਾਂ ਉਹਨਾਂ ਕੋਲੇ ਵੀ ਆਉਂਦੀਆਂ ਨੇ ਜੀ ਸਹੀ ਸਵਾਲ ਹੈ ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ ਉਦੋਂ ਤਾਂ ਉਦੋਂ ਤੱਕ ਵੀ ਨਹੀਂ ਦੱਸਦਾ ਜੰਨਾ ਚਰ ਉਹ 에어ਪੋਰਟ ਤੋਂ ਚੜ੍ਹ ਨਹੀਂ ਜਾਂਦਾ ਆਂਡੀ ਕਮਾਂਡੀ ਨੂੰ ਨਹੀਂ ਭੱਟ ਕੇ ਲੱਗਣ ਦਿੰਦਾ ਮੈਂ ਇਦਾਂ ਜਵਾਬ ਜਦੋਂ ਠੱਗਿਆ ਜਾਂਦਾ ਫਿਰ ਮਤਲਬ ਰੌਲਾ ਪੈਂਦਾ ਹੈਗਾ ਇਹਦੇ 'ਚ ਉਹ ਲੋਕ ਵੀ ਤੇ ਹੈ ਨਾ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਭੇਜਦੇ ਹੋ ਏਜੰਟਾਂ ਨੇ ਸਹੀ ਭੇਜਨੇਗੇ ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਵੇਸ ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਉਹਨਾਂ ਨੇ ਠੱਗੀ ਉਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀਆਂ ਨੌਜਵਾਨਾਂ ਨੇ ਸਭ ਤੋਂ ਵੱਡੀ ਠੱਗੀ ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨਾਲ ਫੀਸ ਦੇ ਵਿੱਚ ਕਮਾਇਆ 20 23 ਲੱਖ ਰੁਪਏ ਲੈ ਕੇ ਕਿੰਨੇ ਫੀਸ ਭਰਦੇ ਆ ਕਿਸੇ ਨੌਜਵਾਨ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ ਉੱਥੇ ਪ੍ਰਾਈਵੇਟ ਕਾਲਜ ਨੇਗੇ ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ ਤੇ ਠੱਗੀ ਵੱਜੀ ਆ ਤੇ ਜਿਹੜਾ ਕੰਮ ਲੱਖ ਤੋਂ 2 ਲੱਖ ਦੇ ਵਿੱਚ ਕਰਨ ਵਾਲਾ 20 20 ਲੱਖ ਦੇ ਵਿੱਚ ਕੰਮ ਹੋਇਆ ਇਹ ਪੰਜਾਬ ਦਾ ਸਭ ਤੋਂ ਵੱਡਾ ਅਜਾੜੇ ਦਾ ਕੰਮ ਹੋਇਆ ਹੁਣ ਜਿਹੜੀ ਤੁਸੀਂ ਗੱਲ ਕਹਿਣੇ ਹੋ ਵੀ ਏਜੰਟਾਂ ਕੋਲ ਇਹ ਜਿਹੜੇ ਲੋਕ ਜਾਣਦੇ ਨੇਗੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ ਜਾਂ ਜਿਹੜੇ ਕਿ ਅਸੀਂ ਏਜੰਟ ਕਿਹੜਾ ਬੁਲਾਉਂਦੇ ਨੇ ਕਿ ਆਪੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ ਦੇਖੋ ਸਭ ਤੋਂ ਵੱਡੀ ਗੱਲ ਇਹ ਆ ਮੇਰੇ ਕੋਲੇ ਲੋਕ ਆਏ ਨੇਗੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪੱਤਰਕਾਰ ਸਾਥੀਓ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਮੇਰਾ ਕੋਈ 5 ਰੁਪਏ ਦਾ ਬੰਦਾ ਸਾਫਤ ਕਰਦੇ ਵੀ ਆਹ ਬੰਦੇ ਨਾਲ ਆਹ ਬੰਦੇ ਨੇ ਮੈਨੂੰ ਪੈਸੇ ਦਿਵਾਏ ਨੇ ਇਹ ਤੋਂ ਲੈਤ ਨੇ ਜਾਂ ਏਜੰਟ ਤੋਂ ਲੈਤ ਨੇ ਅਗਲੀ ਗੱਲ ਇਹ ਆ ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ ਮੋਂਾ ਠੱਗੀਆਂ ਮਾਰਾਂ ਤਾ ਮੇਰੀ ਕਿੱਡੀਕ ਸਿਆਣਫਾਲੀ ਗੱਲ ਆ ਜਾਂ ਮੇਰੇ ਲਈ ਕਿੱਡੀਕ ਬਾਦਰੀ ਵਾਲੀ ਗੱਲ ਆ ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਹੇ ਹਨ ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ ਬਲਾਉਂਡ ਤੋਂ ਪਹਿਲਾਂ ਜੋ ਦਫ਼ਤਰ ਦੇ ਵਿੱਚ ਗਿਆ ਉਹਦਾ ਚਾਹ ਬਰਫ ਇਹਨਾਂ ਨੇ ਪਿਆਈਆਂ ਬਾਅਦ ਜਿਹਨੂੰ ਠੱਗ ਲਿਆ ਠੱਗਣ ਤੋਂ ਬਾਅਦ ਫਿਰ ਇਹਨਾਂ ਨੂੰ ਬੌਸਰਾਂ ਨਾਲ ਕੁੱਟ ਕੇ ਪੱਗਾਂ ਲਾ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ ਇਹ ਕੰਮ ਜਿਹੜਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ ਹੁਣ ਦੇਖੋ ਤੁਸੀਂ ਤੁਹਾਡੇ ਦੇ ਕੋਈ ਬੰਦਾ ਇਤਬਾਰ ਕਰਦਾ ਹੁਣ ਪੱਤਰਕਾਰ ਸਾਥੀਓ ਤੁਹਾਡੇ ਦੇ ਸਾਰੇ ਇਤਬਾਰ ਕਰਦੇ ਨੇ ਜੇ ਆਪਾਂ ਸ਼ੋਸ਼ਣ ਕਰਾਂਗੇ ਇਹਦੀ ਇਹਦਾ ਸੋਲੂਸ਼ਨ ਦੀ ਕਿਹੜੀ ਧ ਇਹਨੇ ਲੋਕਾਂ ਨਾਲ ਸੋਸ਼ਣ ਕੀਤਾ ਲੋਕਾਂ ਨੂੰ ਬੁਲਾ ਕੇ ਚਲੋ ਮੈਂ ਕਹਿੰਦਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ ਤੁਸੀਂ ਮੇਰੀ ਗੱਲ ਸੁਣੋ ਜਿਹੜੀ ਤੁਸੀਂ ਗੱਲ ਕਹੀ ਆ ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਜਾਣੜ ਤੋਂ ਵੀਜ਼ਾ ਲਵਾਈਏ ਜਿਹੜਾ ਥੋੜਾ ਜਿਹਾ ਸਵਾਲ ਆ ਮੈਂ ਇੱਕ ਵੀ ਕਿਸੇ ਜਾਣਦਾ ਅੱਜ ਤੱਕ ਕਰਕੇ ਸਾਨੂੰ ਨਾ ਰਿਕਮੈਂਡ ਨਹੀਂ ਕੀਤਾ ਵੀ ਆਹ ਜਾਣੜ ਤੋਂ ਪੈਸਾ ਵੀਜ਼ਾ ਲਵਾ ਲਵੋ ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹੂੰ ਲੋਕ ਕਹਣਗੇ ਭਾਨ ਨੇ ਕੰਮ ਖੋਲ ਲਿਆ ਮੈਂ 3 ਸਾਲ ਤੋਂ ਲਗਾਤਾਰ ਬਹੁਤ سارے ਲੋਕਾਂ ਨੇ ਮੁੱਦਾ ਚੱਕਿਆ ਪਰ ਉੱਥੇ ਮੁੱਦਾ ਰੁਕ ਗਿਆ ਮੈਂ 3 ਸਾਲ ਤੋਂ ਇਹ ਮੁੱਦਾ ਰੁਕਿਆ ਨਹੀਂ ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕੇ ਬੋਲਦਾ ਰਹਾਂ ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਮੈਂ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਕੀਤਾ ਮੈਨੂੰ ਇਹ ਸੀਗਾ ਵੀ ਇਹ ਲੜਾਈ ਆ ਲਕੀਰ ਖਿੱਚ ਕੇ ਲੜਾਈ ਲੜੀ ਆ ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹੌਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ ਕਿਉਂਕਿ ਮੈਨੂੰ ਇਹ ਟੁੱਟਦਾ ਟੁੱਟ ਜਾਂਦੇ ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ ਇਹਦਾ ਕੀ ਕਸੂਰ ਆ ਇਹ ਤਾਂ ਦੇਖੋ ਜੀ ਐਨੇ ਪੈ ਪਰ ਇਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ ਨੌਜਵਾਨਾਂ ਨੂੰ ਭੇਜਿਆ ਹੁੰਦਾ ਤਾਂ ਨੌਜਵਾਨ ਪੈਸੇ ਕਮਾ ਕੇ ਪਹਿਲਾਂ ਵੀ ਲੋਕ ਜਾਂਦੇ ਸੀਗੇ ਜਿਵੇਂ ਆਪਾਂ ਤੁਸੀਂ ਆਪਾਂ ਗੱਲ ਕਰੀਏ ਕੋਈ ਕਿੱਥੋਂ ਅਮਰੀਕਾ ਵਾਲਾ ਕੋਈ ਕਿਤੋਂ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ ਨਾ ਹੁਣ ਅਗਲਾ 20-30 ਲੱਖ ਰੁਪਏ ਲਾ ਕੇ ਗਿਆ ਅਗਲਾ ਕਹਿੰਦਾ ਕਰਜ਼ਾਈ ਹੋ ਕੇ ਗਿਆ ਜਿੰਨਾ ਟਾਈਮ ਅਸੀਂ ਪੈਸੇ ਨਹੀਂ ਮੁੜਦੇ ਉੱਥੇ ਦਾ ਹੀ ਫਰੋ ਕੇ ਬੰਦਾ ਰਹਿ ਜਾਂਦਾ ਨਹੀਂ ਬੰਦੇ ਪੈਸੇ ਕਮਾ ਕੇ ਲੋਕ ਵਾਪਸ ਆਉਣ ਨੂੰ ਤਿਆਰ ਸੀ ਹੁਣ ਪਤਾ ਜਿਹੜਾ 20 ਲੱਖ ਰੁਪਏ 30 ਲੱਖ ਰੁਪਏ ਲਾ ਗਿਆ ਫਿਰ ਉਹ ਉੱਥੇ ਦਾ ਹੀ ਹੋ ਕੇ ਰਹਿ ਗਿਆ ਇਹ ਸਭ ਤੋਂ ਵੱਡੀ ਕਾਰਨ ਆ ਮੈਂ ਕਹਿੰਦਾ ਵੀ ਇੰਨਾ ਪੈਸਾ ਨਾ ਲਓ ਲਿਮਟਿਡ ਕੋਈ ਤਰੀਕਾ ਹੋਣਾ ਚਾਹੀਦਾ ਵੀਜ਼ਾ ਲਵਾਉਣ ਦਾ ਏਜੰਟ ਦਾ ਤਰੀਕਾ ਸਹੀ ਹੋਣਾ ਚਾਹੀਦਾ ਉਹ ਤਾਂ ਫਿਰ ਉਹ ਲੋਕ ਫਿਰ ਲੋਕ ਲੋਕ ਠੱਗੀ ਦੇ ਸਕਾਰ ਤੋਂ ਬਚ ਸਕਣ ਬਾਕੀਆ ਮਾਫੀਆ ਦਾ ਨਾਮ ਤੁਸੀਂ ਦੇ ਰਹੇ ਹੋ ਜਿਹੜੀ ਮਿਡੇਸ਼ਨ ਦੇ ਨਾਂ ਤੇ ਠੱਗੀਆਂ ਮਾਰਦੇ ਨੇ ਤੁਸੀਂ ਕਹਿੰਦੇ ਹੋ ਕਿ ਮਾਫੀਆ ਹਾਂਜੀ ਮਾਫੀਆ ਦੇ ਨਾਲ ਜੋ ਕੇ ਦੌਰ ਦੀ ਜਿਹੜੀ ਅੱਜ ਦੀ ਪੁਲਿਸ ਨੇ ਅੱਜ ਦੀ ਪੋਲਿਟਿਕਸ ਨੂੰ ਕਿੱਥੇ ਵੇਖਦੇ ਹੋ ਜਿਹੜੀ ਤੁਸੀਂ ਮਾਫੀਆ ਹੁਣ ਮੈਂ ਤੁਹਾਨੂੰ ਆਧਾਰਨਾ ਕਹੀ ਦਿੱਤੀਆਂ ਕਿ ਜਿਹੜੇ ਇੱਕ ਬੰਦੇ ਦੇ ਪਹਿਲਾਂ 50 ਪਰਚੇ ਹੋਏ ਹੋਣ ਪ੍ਰਸ਼ਾਸਨ ਉਹਨੂੰ ਸਰਕਾਰ ਉਹਨੂੰ ਅੰਦਰ ਨਾ ਕਰੇ ਤਾਂ ਪਰ ਸਮਝੌਤਾ ਨਹੀਂ ਤਾਂ ਹੋਰ ਕੀ ਆ ਉਹ ਬੱਠਾ ਲੋਕਾਂ ਨਾਲ ਠੱਗਿਆ ਮਾਰੀ ਜਾਂਦਾ ਹਰ ਇੱਕ ਏਜੰਟ ਦੇ ਉੱਪਰ ਪੰਜ-ਪੰਜ ਕਈਆਂ ਉੱਪਰ ਪਰਚੇ ਨੇਗੇ ਹੁਣ ਜਿਹੜ ਨੂੰ ਫੜ ਕੇ ਅੰਦਰ ਨਹੀਂ ਦੇ ਰਹੀ ਜਾਂ ਉਹ ਤੋਂ ਪੈਸੇ ਨਹੀਂ ਰਿਕਵਰ ਕਰਾ ਰਹੀ ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਐ ਇਹ ਸਮਝੌਤਾ ਨਹੀਂ ਤਾਂ ਹੋਰ ਕੀ ਐ ਮੈਨੂੰ ਇਹ ਦੱਸੋ ਲੋਕਾਂ ਨੇ ਪੈਸੇ ਵਾਪਸ ਨਹੀਂ ਹੋ ਰਹੇ ਉਲਟਾ ਲੋਕਾਂ ਦੇ ਕਈਆਂ ਦੇ ਪੈਸੇ ਪਰਚੇ ਕਰੇ ਪਏ ਨੇਗੇ ਇਹ ਜਿਹੜੇ ਇਹ ਜਿਹੜੇ ਸਾਰੇ ਲੀਡਰਾਂ ਨੇ ਬੰਦੇ ਪੈਦਾ ਕੀਤੇ ਹੋਏ ਨੇਗੇ ਇਹ ਪੰਜਾਬ ਦੀ ਬਹੁਤ ਵੱਡੀ ਪੱਤਰਕਾਰ ਸਾਥੀਓ ਬਹੁਤ ਵੱਡੀ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ ਤੁਸੀਂ ਅੱਜ ਇਸ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਥੋੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾਉ ਲਿਖਿਆ ਜਾਣਾ ਅੱਜ ਤੁਸੀਂ ਜਿਹੜੇ ਕਾਲਜਾਂ ਯੂਨੀਵਰਸਿਟੀ ਵਿੱਚ ਪੜ੍ਹ ਕੇ ਸਾਡੇ ਪੱਤਰਕਾਰ ਬਣਿਓ ਅੱਜ ਉਹ ਸਾਰੇ ਕਾਲਜਾਂ ਨੂੰ ਜਿੰਦੇ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਕੋਈ ਮਾਸਟਰ ਪੈਦਾ ਹੋਵੇ ਨਾ ਕੋਈ ਪੁਲਿਸ ਅਧਿਕਾਰੀ ਪੈਦਾ ਹੋਵੇ ਆਈਐਸ ਜਾਂ ਪੀਸੀਐ ਜਾਂ ਯੂਪੀਐਸ ਤਾਂ ਬੜੀ ਦੂਰ ਦੀ ਗੱਲ ਹੈ ਕਿਉਂਕਿ ਹਰੇਕ ਬੰਦਾ ਇਹਨਾਂ ਨੇ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਨੇ ਕਿ ਹਰੇਕ ਬੰਦਾ ਕਹਿੰਦਾ ਵੀ ਜਾ ਕੇ ਸਾਰੇ ਸੁਪਨੇ ਬਾਹਰ ਹੀ ਪੂਰੇ ਹੋਣਗੇ ਕੀ ਇੱਥੇ ਪਹਿਲਾਂ ਸੁਪਨੇ ਪੂਰੇ ਹੋਏ ਨਹੀਂ ਕੀ ਤੁਸੀਂ ਪਹਿਲਾਂ ਆਪਾਂ ਇੱਥੇ ਮਲਾਜਮ ਬੈਠੇ ਨਹੀਂ ਹੈਗੇ ਇਹ ਪੰਜਾਬ ਦੀ ਵੱਡੀ ਬਰਵਾਦੀ ਦਾ ਕਾਰਨ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਸਾਮੀਆਂ ਨੇ ਇਹਨਾਂ ਆਸਾਮੀਆਂ ਦੇ ਉੱਪਰ ਵੀ ਜਿਹੜੇ ਸਾਰੇ ਫਿਰ ਹੋਰ ਆ ਕੇ ਪ੍ਰਵਾਸੀ ਕਾਬਜ ਹੋਣਗੇ ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਕਿਉਂ ਹੋਇਆ ਹੋਰਾਂ ਸਟੇਟਾਂ ਦੇ ਵਿੱਚ ਕਿਉਂ ਨਹੀਂ ਪੈਦਾ ਹੋਇਆ ਕਿਉਂਕਿ ਪੰਜਾਬ ਦੇ ਖੁਦ ਲੀਡਰਾਂ ਨੇ ਪੈਦਾ ਕੀਤਾ ਮਾਫੀਆ ਗਜਰਾਤ ਤੋਂ ਚੱਲਿਆ ਹੋਇਆ ਮਾਫੀਆ ਅੱਜ ਇਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਫੈਲਿਆ ਇਹ ਵੱਡਾ ਜਿਹੜਾ ਕਾਰਨ ਹੈ ਕਿਉਂਕਿ ਜੇ ਇਹਨਾਂ ਲੀਡਰਾਂ ਨੇ ਇਹਨਾਂ ਨੂੰ ਸਹਾ ਨਾ ਦਿੱਤੀ ਹੁੰਦੀ ਨਾ ਥਾਣਿਆਂ ਦੇ ਵਿੱਚ ਫੋਨ ਕੀਤੇ ਹੁੰਦੇ ਨਾ ਮਗਰ ਤਾਂ ਇਹ ਕੰਮ ਹੋਣਾ ਹੀ ਨਹੀਂ ਸੀਗਾ ਕਿਉਂਕਿ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਸ ਸਮੇਂ ਇਹ ਇਹ ਮਾਫੀਆ ਜਾਂ ਨਸ਼ਾ ਮਾਫੀਆ ਇਹ ਤੋਂ ਜਿੰਨੇ ਮਰਜੀ ਪੈਸੇ ਕਮਾ ਕਮਾ ਲਓ ਕਿਉਂਕਿ ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਦੇ ਵਿੱਚ ਬਰਬਾਦ ਹੋ ਜਾਂਦੀ ਹੈ ਜਾਂ ਫਿਰ ਬਾਹਰ ਜਾਣਾ ਚਾਹੁੰਦੀ ਹੈ ਅੱਜ ਸਾਰੇ ਪੰਜਾਬ ਦੇ ਗਰਾਊਂਡ ਖਾਲੀ ਹੋ ਗਏ ਜਿੰਮਾਂ ਖਾਲੀ ਹੋ ਗਈਆਂ ਸਾਰਾ ਕੁਝ ਪੰਜਾਬ ਦਾ ਦਾ ਖਾਲੀ ਹੋ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਕਿ ਡਿਪੋਟ ਹੋਰ ਜਿਹੜੇ ਆ ਕੇ ਨੌਜਵਾਨ ਆਏ ਉਹਨਾਂ ਨੂੰ ਰੋਜ਼ਗਾਰ ਸ਼ੁਰੂ ਕਰਨ ਦੇ ਲਈ ਮਾਲੀ ਮਦਦ ਦਿੱਤੀ ਜਾਊ। ਇਹਦਾ ਇੱਕ ਦੂਜਾ ਪੱਖ ਇਹ ਵੀ ਆ ਕਿ بجائے ਇਸ ਦੇ ਕਿ ਵਿਦਨ ਟਾਈਮ ਅਜਾਟਾਂ ਦੇ ਖਿਲਾਫ ਕਾਰਵਾਈ ਕਰਕੇ ਇਹਨੂੰ ਮਾਫ਼ੀਆਂ ਨੂੰ ਖਤਮ ਕੀਤਾ ਜਾਵੇ, ਇਹ ਇੱਕ ਧਿਆਨ ਭਟਕਾਉਣ ਵਾਲੀ ਗੱਲ ਵੀ ਹੈ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ ਨੌਜਵਾਨਾਂ ਨੂੰ ਰੋਜ਼ਗਾਰ ਤੋਂ ਰੋਜ਼ਗਾਰ ਛੱਡ ਤੋਂ ਜੰਗਾਂ ਤੋਂ ਪੈਸੇ ਵਾਪਸ ਕਰਵਾ ਦੇ। ਜਿਹੜੇ ਜਿਹੜੇ ਵਾਪਸ ਹੋ ਜਾਣ ਜਿਹੜਾ ਹਾਂ ਆ ਆਪੇ ਕੰਮ ਖੋਲ ਲੈਣਗੇ ਕਿਉਂ ਬਾਈ ਦੱਸੋ ਬਿਲਕੁਲ ਹੰਟਾ ਦੇ ਪੈਸੇ ਵਾਪਸ ਕਰ ਦੋ 200 200 ਕਾਲਜ ਯੂਨੀਵਰਸਿਟੀ ਕੈਨੇਡਾ ਦੀ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਹੈ ਕਿੱਥੇ ਨੇ ਕੈਨੇਡਾ ਤੋਂ ਜਿਹੜੇ ਜਿਹੜਾ ਧਰਨਾ ਕੀਤਾ ਲੱਗਿਆ ਆਪਣੇ ਵੀਰ ਜੀ ਨੇ ਤੇ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉੱਥੇ ਧਰਨਾ ਕਿੱਦਾਂ ਲੱਗਿਆ ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ ਉਹ ਜਾ ਕੇ ਚਲੇ ਜਾਂਦੇ ਨੇ ਉੱਥੇ ਕੈਨੇਡਾ ਠੀਕ ਹੈ ਜੀ ਮੈਂ ਉਹ ਜਗ੍ਹਾ ਤੇ ਜਾ ਕੇ ਆਇਆ ਬਿਲਡਟ ਕਰਕੇ ਮੈਂ ਤਿੰਨ ਵਾਰ ਕੈਨੇਡਾ ਜਾ ਕੇ ਆਇਆ ਮੇਰੇ ਮਾਪੇ ਵਪ ਸਾਰੇ ਵਾਰ ਕੈਨੇਡਾ ਰਹਿੰਦੇ ਆ ਅੱਛਾ ਮੈਂ ਇੱਕ ਗੱਲ ਉਹ ਮੈਂ ਕਿਹਾ ਵੀ ਤੁਸੀਂ ਉਹ ਕਹਿੰਦੇ ਦੀ ਇੱਕ ਜਿਵੇਂ ਆ ਗਰਾਜ ਆ ਇਹਦੇ ਬਾਹਰ ਇੱਕ ਬੋਲ ਲਾਤਾ ਹੈ ਜੀ ਇਹ ਆ ਇੱਕ ਇਹਦਾ ਕੈਂਪਸ ਆ ਇਹਦਾ ਯੂਨੀਵਰਸਿਟੀ ਆ ਆਪ ਦੇ ਕੋਲੋਂ ਮੈਂ ਦੱਸਾਂ ਆਪ ਦੇ ਕੋਲ ਕਾਲਜ ਉਹਨੇ ਤਿਆਰ ਕਰੇ ਹੋਏ ਨੇਗੇ ਲੁਧਿਆਣਾ ਦਾ ਗੁਰਪੀ ਬਹੁਤ ਵੱਡੇ ਵੱਡੇ ਨਾਮ ਨੇ ਲੋਗੇ ਆਣੇ ਦੇਖਣ ਨੂੰ ਆ ਉਹ ਆਪਣੇ ਦਫ਼ਤਰ ਵੀ ਨਾ ਕਾਹ ਨੂੰ ਪੱਕ ਠੀਕ ਹੈ ਜੀ ਬਹੁਤ ਹੀ ਇਤਕੋਸ਼ ਨੇ ਹਾਂਜੀ ਹੁਣ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਕੀਤਾ ਇੱਕ ਇੱਕ ਲੜਾਈ ਤਾਂ ਭਲਾ ਲੜ ਰਹੇ ਆ ਜਿਹੜੇ ਆ ਜਾਂਦਾ ਰਹੇ ਠੱਗੇ ਗਏ ਲੋਕ ਬਚਨ ਕਿਵੇਂ ਇਹਦੇ ਲਈ ਵੀ ਤੱਕ ਅਵੇਅਰਨੈਸ ਇਸ ਤਰ੍ਹਾਂ ਬਚਨ ਖੜੀ ਕਰਨ ਦੀ ਲੋੜ ਹੈ ਨਾ ਲੋਕਾਂ ਨੂੰ ਲੋਕਾਂ ਨੂੰ ਕਿਵੇਂ ਸਮਝਾਈਏ ਸੀ ਰੋਲਾ ਤਾਂ ਇਹ ਹੈ ਨਾ ਜਦੋਂ ਆਪਣੇ ਆਪ ਜਾ ਕੇ ਉਹਦਾ ਗਲ ਫਚਾਉਂਦੇ ਨੇ ਉਹਦੇ ਵਿੱਚ ਦੇ ਰਹੇ ਨੇ ਕਸਾਈ ਦੀ ਜਾ ਕੇ ਬਾਹਰ ਨਾ ਉਹਨਾਂ ਨੂੰ ਕਿਵੇਂ ਰੁਕਿਆ ਜਾਵੇ ਵੱਡੀ ਤਾਂ ਗੱਲ ਹੁਣ ਆ ਵੀ ਹੈ ਨਾ ਕੱਲਾ ਹੀ ਸਰਕਾਰਾਂ ਨਾਲ ਲੜ ਕੇ ਠੀਕ ਹੈ ਅਸੀਂ ਉਹਨਾਂ ਦੇ ਪੈਸਿਆਂ ਲਈ ਲੜ ਰਹੇ ਹਾਂ ਪਰ ਉਹਨਾਂ ਨੂੰ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਕਿਵੇਂ ਰੁਕਿਆ ਜਾ ਜਿਹੜੀ ਤੁਸੀਂ ਗੱਲ ਕਰਦੇ ਹੋ ਉਹਨੂੰ ਅਸੀਂ ਅਸੀਂ ਰੋਕ ਲਈਏ ਉਹਦੇ ਲਈ ਅਸੀਂ ਮਤਲਬ ਪਾਰਟੀਆਂ ਬੋਟਾਂ ਲੈਣ ਲਈ ਜਦੋਂ ਕੋਈ ਹੋਰ ਕੰਮ ਲਈ ਤਾਂ ਬਹੁਤ ਸਾਰੀਆਂ ਮਹਿੰਮਾਂ ਚੱਲਦੀਆਂ ਨੇ ਜਿਹੜੀ ਅਸਲ ਮਹਿੰਮ ਇਹ ਚਲਾਉਣ ਵਾਲੀ ਆ ਨਸ਼ੇ ਦੀ ਜਾਂ ਪ੍ਰਵਾਸ ਨੂੰ ਰੋਪਣ ਵਾਲੀ ਜਾਂ ਲੋਕਾਂ ਨੂੰ ਧੱਕੀ ਤੋਂ ਬਚਾਉਣ ਦੀ ਉਹ ਕਿਵੇਂ ਸ਼ੁਰੂ ਹੋਵੇ ਲੋਕਾਂ ਤੱਕ ਪਹੁੰਚਿਆ ਕਿਵੇਂ ਜਾਵੇ ਮਸਲਾ ਇਹ ਵੀ ਬਹੁਤ ਵੱਡਾ ਨਾ ਜਿਹੜਾ ਤੁਸੀਂ ਇਹ ਗੱਲ ਕਹੀ ਆ ਇਸ ਤੇ ਮੈਂ ਇੱਕ ਵਾਰੀ ਲਾਸਟ ਗੱਲ ਰਹਿ ਗਈ ਸੀ ਜਿਹੜੀ ਰਜ਼ਗਾਰ ਵਾਲੀ ਗੱਲ ਆ ਮੈਂ ਇਹੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਲੋਕਾਂ ਦਾ ਪੈਸਾ ਵਾਪਸ ਕਰਵਾ ਜਾਵੇ ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹੀ ਤਾਂ ਮੇਰੀ ਮਹਿੰਮ ਆ ਇਹੀ ਤਾਂ ਮੇਰੀ ਤਿੰਨ ਸਾਲ ਤੋਂ ਮੈਂ ਹੋਰ ਕੀ ਬੋਲਦਾ ਆ ਰਿਹਾ ਮੈਂ ਹਰ ਇੱਕ ਸਟੇਜ ਤੇ ਹਰ ਇੱਕ ਤਥਾਂ ਤੇ ਜਾ ਕੇ ਨੌਜਵਾਨਾਂ ਨੂੰ ਇਹੀ ਗੱਲ ਕਹਿ ਰਿਹਾ ਕਹਿੰਦਾ ਆ ਰਿਹਾ ਕਿ ਨੌਜਵਾਨੋ ਸਾਥੀਓ ਇੱਥੇ ਪੰਜਾਬ ਦੇ ਵਿੱਚ ਰਹੋ ਮੈਂ ਦਵਾਈ ਵਰਗੀਆਂ अनेका ਕੰਟਰੀਆਂ ਦੇ ਉਦਾਹਰਣਾਂ ਦੇ ਕੇ ਦੱਸਦਾ ਨਾ ਤੁਸੀਂ ਇੱਥੇ ਰਹੋ ਨੌਜਵਾਨ ਬਾਈ ਜੀ ਤੁਸੀਂ ਕਾਲਜਾਂ ਦੇ ਵਿੱਚ ਜਾ ਕੇ ਚੈੱਕ ਕਰ ਲਿਓ ਐਡਮਿਸ਼ਨਾਂ ਪਿਛਲੇ ਸਾਲਾਂ ਨਾਲੋਂ ਵਧੀਆਂ ਨੇ ਜਾਂ ਨਹੀਂ ਵਧੀਆਂ ਵਧੀਆਂ ਅੱਜ ਉਹ ਉਹ ਹੀ ਤਾਂ ਨੌਜਵਾਨਾਂ ਦੇ ਪ੍ਰਭਾਵ ਪਿਆ ਹੁਣ ਤੁਸੀਂ ਪੱਤਰਕਾਰ ਸਾਥੀ ਹੋ ਜਿਹੜੀ ਗੱਲ ਨੌਜਵਾਨਾਂ ਤੇ ਕਰ ਜਾਊਗੀ ਵੀ ਐਨੇ ਲੋਕ ਪੀੜਤ ਖੜੇ ਨੇਗੇ ਇਤੋਂ ਵੱਡੀ ਹੋਰ ਮੈਂ ਕਿਹੜੀ ਹੋ ਸਕਦੀ ਆ ਇਹ ਸਾਰੇ ਪੀੜਤ ਨੇਗੇ ਇਹ ਸਾਰੇ ਕਿੰਨਾ ਸਾਰੇ ਧੀ ਪੁੱਤਾਂ ਫਸੇ ਹੋਏ ਨੇਗੇ ਹੁਣ ਇਤੋਂ ਵੱਡੀ ਵੀ ਆ ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ ਨੌਜਵਾਨੋ ਆਹ ਦੇਖ ਲਓ ਸਾਰੇ ਠੱਗੇ ਹੋਏ ਲੋਕ ਖੜੇ ਨੇਗੇ ਵਿਦੇਸ਼ਾਂ ਦੇ ਵਿੱਚ ਜਾ ਕੇ ਫੋਨ ਕਰ ਲਿਓ ਪੁੱਛ ਲਿਓ ਠੀਕ ਆ ਸਾਡੇ ਪਹਿਲਾਂ ਲੋਕ ਗਏ ਨੇਗੇ ਮਿਹਨਤਾਂ ਕਰਕੇ ਸੈੱਟ ਹੋ ਗਏ ਅੱਜ ਤੁਸੀਂ ਉਹ ਜਿਹੜਾ ਕੈਨੇਡਾ ਵੀ ਘਟ ਦੇ ਵਿੱਚ ਚੱਲ ਰਿਹਾ ਅੱਜ ਸਾਰੇ ਪੱਖਾਂ ਤੋਂ ਰਜਗਾਰ ਪੱਖੋ ਦੇਸ਼ ਵੀ ਘਟ ਦੇ ਵਿੱਚ ਨੇਗੇ ਤੁਸੀਂ ਇੰਨੇ ਪੈਸੇ ਲਾ ਕੇ ਇੱਥੇ ਕੰਮ ਤਿਆਰ ਕਰ ਲਓ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਆਧਾਰਨਾ ਦੇ ਕੇ ਦੱਸ ਦਿੰਨਾ ਜੇਕਰ ਸਾਡੇ ਕਿਸਾਨਾਂ ਦੇ ਪੁੱਤਾਂ ਦੀ ਗੱਲ ਕਰਦਾ ਸਾਡੇ ਕਿਸਾਨਾਂ ਦੇ ਪੁੱਤ ਆਰਗੈਨਿਕ ਖੇਤੀਬਾੜੀ ਵਾਲਾ ਨੂੰ ਵਧਣਾ ਤਾਂ ਸਾਨੂੰ ਦੇਖੋ ਕਿ ਇਹ ਜਿਹੜੀ ਖੇਤੀ ਹੈ ਮੈਂ ਕਾਹਦੇ ਆਧਾਰਨ ਕਈਆਂ ਨੌਜਵਾਨਾਂ ਨੂੰ ਗੱਲ ਕਹੀ ਹੈ ਕਿ ਤੁਸੀਂ ਇੱਥੇ ਆਪਾਂ ਆਪਣੇ ਪ੍ਰੋਡਕਟ ਤਿਆਰ ਕਰਕੇ ਵੇਚੋ ਆਸਟ੍ਰੇਲੀਆ ਦੇ ਆਧਾਰਨ ਨੇ ਆਸਟ੍ਰੇਲੀਆ ਦੇ ਵਿੱਚ ਇੱਕ ਪੰਜਾਬੀ ਹੈ ਉੱਥੇ ਅਡਾਨੀ ਦਾ ਆਟਾ ਜਾਂਦਾ ਹੈ ਸਾਰੇ ਆਸਟ੍ਰੇਲੀਆ ਦੇ ਵਿੱਚ ਅੱਜ ਸਾਰੇ ਆਸਟ੍ਰੇਲੀਆ ਦੇ ਵਿੱਚ ਘਰੇਵਾਲਾ